ਵੀਰੇ, ਇਹਨੂੰ ਇਸ ਘਰ ਚ ਕਾਹਤੋਂ ਲੈ ਕੇ ਆਏ ਵਾਪਸ?
ਕਿਉਂ? ਤੇਰੇ ਕੱਲੀ ਦਾ ਘਰ ਹੈ ਇਹ, ਇਹਦਾ ਵੀ ਹੱਕ ਹੈ ਤੇ ਇਸ ਜਵਾਕ ਦਾ ਵੀ।
ਅੱਛਾ।
ਕੀ ਹੋਇਆ ਤੁਹਾਨੂੰ?
ਤੁਹਾਡੀ ਜਾਣਕਾਰੀ ਲਈ ਦੱਸਦਾ ਨਾ, ਇਸ ਘਰ 'ਚ ਨਾ ਮੇਰਾ ਵੀ ਹੱਕ ਹੈ। ਹੁਣ ਜਾਂ ਤਾਂ ਇਸ ਘਰ 'ਚ ਮੈਂ ਰਹੂੰਗੀ ਜਾਂ ਫਿਰ ਉਹ।
ਅੱਛਾ ਜੱਸੀ, ਤੂੰ ਜਾ ਰੈਸਟ ਕਰ, ਹੁਣ ਤਾਂ ਮੈਂ ਆਪੇ ਹੀ ਦੇਖ ਲੈਣਾ, ਆਰਾਮ ਕਰ ਜਾ ਜਾ।
ਟਿਕ ਜਾ ਕੁੜੀਏ, ਅਜੇ ਵੀ ਟਿਕ ਜਾ।
ਤੂੰ ਭੈਣ ਭਾਈ ਦੇ ਪਿਆਰ ਤੇ ਨਹੀਂ ਰਹੀ, ਤੂੰ ਤਾਂ ਸ਼ਰੀਕਪਣਾ ਕਰਨ ਲੱਗੀ, ਸ਼ਰੀਕਪਣਾ।
ਸ਼ਰੀਕ ਪੁਣੇ ਤੇ ਮੈਂ ਆਈ ਹਾਂ ਵੀਰੇ, ਸ਼ਰੀਕ ਪੁਣੇ ਤੇ ਤੁਸੀਂ ਉਤਰਿਓ, ਉਹ ਵੀ ਉਹਨੂੰ ਇਸ ਘਰ 'ਚ ਰੱਖ ਕੇ। ਆਪਦੀ ਭੈਣ
ਕੌਣ ਆ ਉਹ? ਕੌਣ ਆ ਉਹ? ਇੱਕ ਮਿੰਟ ਮਾਂ, ਕੌਣ ਆ ਉਹ? ਭਾਬੀ ਹੈ ਤੇਰੀ ਭਾਬੀ। ਇੱਜ਼ਤ ਕਰ, ਇੱਜ਼ਤ ਉਹਦੀ।
ਕਿਹੜੇ ਹੱਕ ਤੋਂ ਭਾਬੀ ਹੈ? ਇੱਕ ਲੜ ਲੱਗਣ ਤੇ ਉਹ ਤੁਸੀਂ ਲੜ ਲੱਗਣਾ ਪਤਾ ਨਹੀਂ ਕਿ ਪਹਾੜ
ਚੁੱਪ ਥੱਪੜ ਮਾਰਨਾ ਮੈਂ। ਬਕਵਾਸ ਕਰੀ ਜਾਨੀ ਐ। ਇੱਜ਼ਤ ਕਰ, ਇੱਜ਼ਤ। ਸ਼ਰਮੇ ਤਾਰ ਨਹੀਂ ਜਮਾ।
ਉਹ ਸਿਆਣੇ ਜਦ ਖੂਨ ਦੀ ਖੂਨ ਨਾਲ ਤੱਕ
ਇਹ ਮਾਂ ਤੂੰ ਵੀ ਚੁੱਪ ਹੋ ਜਾ। ਜਦੋਂ ਘਰੋਂ ਕੱਢੀ ਸੀ ਉਦੋਂ ਕਿਉਂ ਨਹੀਂ ਬੋਲੀ ਤੂੰ?
ਵੇ ਮੈਂ ਤਾਂ ਬਥੇਰਾ ਪਿੱਟਦੀ ਆ ਇਹਨੂੰ, ਮੇਰੀ ਸੁਣਦੀ ਆ, ਨਾਲੇ ਤੂੰ ਸੁਣਦਾ ਮੇਰੀ। ਪਤਾ ਤੁਸੀਂ ਦੋਨਾਂ ਨੇ ਤਾਂ ਪਾ ਲਈ। ਜਦੋਂ ਖੂਨ ਦੀ ਖੂਨ ਨਾਲ ਤਕਰਾਰ ਹੋ ਜਾਏ ਨਾ, ਫਿਰ ਉਹ ਘਰ ਬਸਦੇ ਨਹੀਂ ਹੁੰਦੇ, ਉੱਜੜਦੇ ਹੁੰਦੇ ਨੇ। ਸਿਆਣੇ ਬਣ ਜਾਓ।
ਹੁਣ ਕਿਹੜਾ ਬੱਸ ਜਾਣਾ ਉਹ ਜੜੂਕ ਤਾਂ ਹੁਣ ਵੀ ਉਹਨੂੰ
ਕੁੜੀਏ ਮੇਰੀ ਗੱਲ ਸੁਣ ਲਾ, ਇਹ ਘਰ ਚ ਰਹਿਣਾ ਰਹਿ, ਨਹੀਂ ਰਹਿਣਾ ਨਾ ਰਹਿ। ਉਹ ਗੇਟ, ਉਹ ਹੈ ਰਸਤਾ। ਚੁੱਪਚਾਪ ਨਾ ਭੈਣ ਬਣ ਕੇ ਰਹਿ ਬਸ।
ਅੱਛਾ।
ਬਸ।
ਚੱਲ ਨੀ ਕੁੜੀਏ ਬਸ ਕਰ ਕੀ ਕਰਾਵੇਂਗੀ ਤੂੰ ਕਿਉਂ ਮੇਰਾ ਲਹੂ ਪੀਨੀ ਐ ਸੁਣ ਲਿਆ।